ਹੋ ਜਾਂਦਾ, ਮੇਰਾ ਤਾਂ ਸਰੀਰ ਗਲ ਗਿਆ ਸਾਰਾ।
ਇੱਧਰ ਇਹ ਪੈਰ ਰੇਹ ਤੇ ਰੱਖ ਲਓ, ਇੱਧਰ ਬਹਿ ਜਾਓ, ਕੋਈ ਗੱਲ ਨਹੀਂ।
ਇਹ ਤਾਂ ਗਲ ਗਿਆ, ਮੈਂ ਆਪੇ ਰੱਖ ਲੂੰਗਾ, ਤੂੰ ਰਹਿਣ ਦੇ।
ਮੈਂ ਰੱਖ ਦਿੰਦਾ।
ਨਹੀਂ, ਨਹੀਂ। ਇਹ ਤਾਂ ਤੁਸੀਂ ਲਾ ਲਓ ਡਾਕਟਰ ਸਾਹਿਬ, ਜੇ ਮੈਂ ਤਕੜਾ ਨਾ ਹੁੰਦਾ।
ਹੂੰ ਹੂੰ
ਉਹ ਤੁਸੀਂ ਕਹਿੰਦੇ ਹੁੰਦੇ ਜਿਵੇਂ ਅੰਗਰੇਜ਼ੀ 'ਚ ਸਟਰਿੰਗ, ਮੈਂ ਸਟਰਿੰਗ ਨਾ ਹੁੰਦਾ, ਮੈਂ ਤਾਂ ਹੈਂ?
ਸਟਰੋਂਗ ਹੁੰਦਾ ਹੈ। ਸਟਰੋਂਗ ਹੁੰਦਾ
ਆ ਉਹੀ, ਜੇ ਉਹ ਨਾ ਹੁੰਦਾ, ਮੇਰਾ ਕੰਮ ਖਰਾਬ ਤੀ ਮੜਾ ਜਾ।
ਇਹਦੇ ਆਪਦੇ ਲੱਛਣ ਨੇ ਜੀ, ਮੈਨੂੰ ਕਹਿੰਦਾ ਨਿਸ਼ਾਨਾ ਲਾ ਕੇ ਦਿਖਾ।
ਅੱਛਾ ਜੀ।
ਹਾਂ, ਠੀਕ ਆ ਹੁਣ?
ਠੀਕ ਤਾਂ ਹੈਗਾ ਪੁੱਤ, ਭੜਕਾ ਨਾ, ਡੋਲ ਪੈ ਜੂ ਡੋਲ।
ਨਾ ਨਾ, ਕੋਈ ਨਾ, ਦਰਦ ਤਾਂ ਨਹੀਂ?
ਤੂੰ ਝਟਕੇ ਦੇਣਾ ਮਰਵਾ ਮੇਰੇ।
ਨਾ ਨਾ, ਝਟਕੇ ਨਹੀਂ ਹੈਗੇ। ਇਹ ਲੈ ਫੜ, ਮੈਂ ਰੇਸ ਦੇ ਮਾੜਾ ਜਿਹਾ ਮੈਨੂੰ।
ਓ ਨਾ, ਤੂੰ ਹੌਲੀ ਚੱਲ ਯਾਰ, ਮੈਂ ਕਹਿੰਦਾ ਸੱਟ ਵੱਜਦੀ ਹੁੰਦੀ ਆ ਮੇਰਾ ਪੁੱਤ, ਸੱਟ ਵੱਜਦੀ ਹੁੰਦੀ ਆ।
ਸ਼ੋਰਾਂ ਤੋਂ ਰਕਾਨੇ ਗੱਡੀ ਚੱਲਦੀ ਨਹੀਂ ਸਿੱਧੀ, ਕਾਲਾ ਮੀਚ ਕੇ ਅੱਖਾਂ ਨੂੰ ਵੇਖ ਗੰਨੇ ਦੀ ਟਰਾਲੀ।
ਓ ਕੋਈ ਲੋੜ ਨਹੀਂ ਟਰਾਲੀ ਗੰਨੇ ਦੀ ਬੈਕ ਲਾਉਣ ਨੂੰ, ਤੂੰ ਮੇਰਾ ਵੀਰ ਇਹਨੂੰ ਸਿੱਧੀ ਚਲਾ ਲਾ।
ਸ਼ੋਰਾਂ ਤੋਂ ਸਿੱਧੀ ਹੋਇਆ ਹੈ।
ਹੌਲੀ।
ਜਿਹਦੇ ਚ ਹੋ ਰਿਆ ਨਹੀਂ ਹੋਰ ਦੇ ਹਾਲ
ਪੈਰ ਖੜੀ।